ਨੌਟਿੰਘਮ ਦੇ ਮੈਦਾਨ ਤੇ ਆਸਟ੍ਰੇਲੀਆਈ ਟੀਮ ਸ਼ਰਮਸਾਰ ਹੋ ਗਈ। ਕੰਗਾਰੂਆਂ ਨੇ ਬਰੌਡ ਦੀ ਧੂਆਂਧਾਰ ਗੇਂਦਬਾਜ਼ੀ ਸਾਹਮਣੇ ਗੋਡੇ ਟੇਕ ਦਿੱਤੇ। ਪੂਰੀ ਆਸਟ੍ਰੇਲੀਆਈ ਟੀਮ ਮਹਿਜ਼ ਸੱਠ ਦੌੜਾਂ ਬਣਾ ਕੇ ਚੱਲਦੀ ਬਣੀ। ਆਸਟ੍ਰੇਲੀਆਈ ਟੀਮ ਲਈ ਹਾਈਐਸਟ ਸਕੋਰ ਐਕਸਟਰਾਜ਼ ਯਾਨੀ ਕਿ ਵਾਧੂ ਦੌੜਾਂ ਦਾ ਰਿਹਾ। ਐਕਸਟਰਾਜ਼ 'ਚ ਆਸਟ੍ਰੇਲੀਆਈ ਟੀਮ ਨੂੰ ਚੌਦਾਂ ਦੌੜਾਂ ਨਸੀਬ ਹੋਈਆਂ, ਜਦਕਿ ਇਸ ਤੋਂ ਇਲਾਵਾ ਕੋਈ ਵੀ ਆਸਟ੍ਰੇਲੀਆਈ ਬੱਲੇਬਾਜ਼ ਚੌਦਾਂ ਦੌੜਾਂ ਤੱਕ ਪਹੁੰਚਣ 'ਚ ਨਾਕਾਮ ਰਿਹਾ। ਆਸਟ੍ਰੇਲੀਆ ਦੇ ਨੌਂ ਬੱਲੇਬਾਜ਼ ਦਹਾਈ ਦਾ ਅੰਕੜਾ ਵੀ ਨਹੀਂ ਛੂ ਸਕੇ। ਆਸਟ੍ਰੇਲੀਆ ਦੀ ਸ਼ੁਰੂਆਤ ਬੇਹੱਦ ਖਰਾਬ ਰਹੀ। ਕ੍ਰਿਸ ਰੋਜਰਸ, ਸ਼ੌਨ ਮਾਰਸ਼ ਅਤੇ ਡੇਵਿਡ ਵਾਰਨਰ ਬਿਨਾਂ ਖਾਤਾ ਖੋਲੇ ਹੀ ਆਊਟ ਹੋ ਗਏ। ਕੰਗਾਰੂਆਂ ਦੇ ਆਊਟ ਹੋਣ ਦਾ ਸਿਲਸਿਲਾ ਜਾਰੀ ਰਿਹਾ ਅਤੇ ਆਸਟ੍ਰੇਲੀਆ ਦੀ ਟੀਮ ਸਿਰਫ ਸੱਠ ਦੌੜਾਂ ਤੇ ਹੀ ਢੇਰ ਹੋ ਗਈ। ਇੰਗਲੈਂਡ ਲਈ ਸਟੂਅਰਟ ਬਰੌਡ ਦੀ ਗੇਂਦਬਾਜ਼ੀ ਸਭ ਤੋਂ ਜ਼ਬਰਦਸਤ ਰਹੀ ਅਤੇ ਬਰੌਡ ਨੇ ਨੌਂ ਪੁਆਇੰਟ ਤਿੰਨ ਓਵਰਾਂ 'ਚ ਪੰਦਰਾਂ ਦੌੜਾਂ ਦੇ ਕੇ ਅੱਠ ਵਿਕਟ ਝਟਕੇ। ਇਹ ਬਰੌਡ ਦੇ ਕਰੀਅਰ ਦੀ ਹੁਣ ਤੱਕ ਦੀ ਬੈਸਟ ਪਰਫਾਰਮੈਂਸ ਹੈ। ਇਸ ਤੋਂ ਪਹਿਲਾਂ ਬਰੌਡ ਨੇ ਚੁਤਾਲੀ ਦੌੜਾਂ ਦੇ ਕੇ ਸੱਤ ਵਿਕਟਾਂ ਦਾ ਬੈਸਟ ਪ੍ਰਦਰਸ਼ਨ ਕੀਤਾ ਸੀ। ਬਰੌਡ ਦੀ ਗੇਂਦਬਾਜ਼ੀ ਸਾਹਮਣੇ ਆਸਟ੍ਰੇਲੀਆ ਦੇ ਬੱਲੇਬਾਜ਼ਾਂ ਦੀ ਵਾਹ ਨਹੀਂ ਗਈ ਅਤੇ ਆਸਟ੍ਰੇਲੀਆ ਦੇ ਬੱਲੇਬਾਜ਼ ਕਦ ਮੈਦਾਨ ਤੇ ਪਹੁੰਚੇ ਅਤੇ ਕਦ ਵਾਪਸ ਚਲੇ ਗਏ, ਇਸ ਦਾ ਪਤਾ ਹੀ ਨਹੀਂ ਲੱਗਿਆ।